ਗੁਰੂ ਕਾ ਦੀ ਤੁਹੀਨ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਹਨਾਂ ਲਿਖਤਾਂ ਤੋਂ ਤੇ ਲਿਖਣ ਵਾਲੇ ਲਿਖਾਰੀਆਂ ਲੇਖਕਾਂ ਤੋਂ ਵੀ ਸਿੰਘਾਂ ਨੂੰ ਬਚਣ ਦੀ ਸਾਵਧਾਨਤਾ ਦੀ ਬੜੀ ਭਾਰੀ ਲੋੜ ਹੈ। ਜਿਹੜੇ ਕਹਿੰਦੇ ਕਿ ਗੁਰੂ ਕਹਿੰਦੇ ਬੱਕਰੇ ਵੱਢੇ ਹੈ, ਉਹ ਸਰਾਸਰ ਝੂਠ ਬੋਲਦੇ ਖਾਲਸਾ ਜੀ। ਭਾਵੇਂ ਕੋਈ ਇਹ ਸੰਤ ਕਹੇ, ਭਾਵੇਂ ਪ੍ਰਚਾਰਕ ਕਹੇ, ਭਾਵੇਂ ਕੋਈ ਗਿਆਨੀ ਧਿਆਨੀ ਤੇ ਢਾਡੀ ਕਵੀ ਕਹੇ, ਕਦੇ ਕਿਸੇ ਤੇ ਯਕੀਨ ਨਹੀਂ ਕਰਨਾ। ਜਿਹਦਾ ਗੁਰੂ, ਜਿਹਦਾ ਪਿਤਾ, ਜਿਹਦਾ ਰਹਿਬਰ ਮਾਲਕ ਬਾਪੂ ਏਡਾ ਛਲੀਆ ਹੋਵੇ ਕਿ ਤੰਬੂ ਵਿੱਚ ਜਾ ਕੇ ਬੱਕਰੇ ਵੱਢੇ, ਸਿੱਖਾਂ ਨੂੰ ਆ ਕੇ ਕਹੇ ਮੈਂ ਸਿਰ ਵੱਢੇ ਹੈ, ਉਹਦਾ ਪੁੱਤ ਖਾਲਸਾ ਗੁਰੂ ਪਿਆਰੇ ਖਾਲਸਾ ਜੀ ਸ਼ੀਸ਼ ਤਲੀ ਤੇ ਰੱਖ ਕੇ ਤਿੰਨ ਮੀਲ ਕਦੇ ਨਹੀਂ ਤੁਰ ਸਕਦਾ। ਉਹਦਾ ਪੁੱਤਰ ਸੱਤ ਸਾਲ ਦੀ ਉਮਰ ਵਿੱਚ ਕੰਧ 'ਚ ਖੜੋ ਕੇ ਕਦੇ ਨਹੀਂ ਕਹਿ ਸਕਦਾ ਕਿ ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਕੇਵਲ ਉਸੇ ਗੁਰੂ ਦਾ ਪੁੱਤ ਤੇ ਸਿੱਖ ਕਹਿ ਸਕਦਾ ਹੈ ਜਿਸ ਗੁਰੂ ਨੇ ਜੈਸਾ ਬਚਨ ਮੂੰਹ ਤੋਂ ਕਿਹਾ ਵੈਸਾ ਹੀ ਪੂਰਾ ਕੀਤਾ ਹੋਵੇ। ਸੱਚੇ ਪਾਤਸ਼ਾਹ ਨੇ ਸਿਰ ਕੱਟ ਕੇ ਪੰਜਾਂ ਸਿੱਖਾਂ ਦੇ ਫੇਰ ਸਰਜੀਤ ਕਰਕੇ ਅੰਮ੍ਰਿਤ ਛਕਾ ਕੇ ਉਹਨਾਂ ਤੋਂ ਆਪ ਖੰਡੇ ਬਾਟੇ ਦਾ ਅੰਮ੍ਰਿਤ ਛਕਣਾ। ਇਹਨਾਂ ਬੱਕਰਿਆਂ ਛਤਰੀਆਂ ਕੱਟਣ ਵਾਲੀਆਂ ਲਿਖਤਾਂ ਤੇ ਕਦੇ ਯਕੀਨ ਨਹੀਂ ਕਰਨਾਗਾ। ਸੋ ਖਾਲਸਾ ਜੀ, ਜੇ ਇਸ ਪਾਸੇ ਵਿਚਾਰ ਕੀਤੀ ਜਾਵੇ, ਉਹਨਾਂ ਲੇਖਕਾਂ ਤੋਂ ਪੁੱਛ ਲੈਣਾ ਚਾਹੀਦਾ ਹੈ ਕਿ ਜਿਹੜਾ ਤੁਸੀਂ ਇਹ ਬੱਕਰਿਆਂ ਦਾ ਲਿਖ ਦਿੱਤਾ ਹੈ, ਇਹ ਸਾਨੂੰ ਦਸ ਚਾਲੀ ਨੇ ਵੇਚੇ ਹੈ, ਕਿਉਂਕਿ ਪਸ਼ੂ ਵੇਚਣ ਵੇਲੇ ਪਸ਼ੂ ਵਾਲੇ ਦਾ ਨਾਂ, ਪਸ਼ੂ ਲੈਣ ਵਾਲੇ ਦਾ ਨਾਂ, ਪਿੰਡ ਦਾ ਨਾਂ, ਮੰਡੀ ਦਾ ਨਾਂ, ਉਹਦੀ ਕੀਮਤ, ਇਹ ਸਾਰਾ ਲਿਖਿਆ ਜਾਂਦਾ ਬੈਠ ਕੇ ਮੰਡੀਆਂ ਵਿੱਚ। ਦੱਸੋ ਕਿਹੜੇ ਇਤਿਹਾਸ ਵਿੱਚ ਲਿਖਿਆ ਹੈ ਕਿ ਬੱਕਰੇ ਕੌਣ ਲੈ ਕੇ ਆਇਆ ਸੀ, ਕਿਹੜੀ ਮੰਡੀ ਤੇ ਲੈ ਕੇ ਆਏ ਸੀ, ਕਿਹੜੇ ਵਪਾਰੀ ਨੇ ਖਰੀਦੇ, ਇੱਕ ਬੱਕਰੇ ਦੀ ਕੀਮਤ ਕਿੰਨੀ ਤਾਰੀ, ਉਹਨੂੰ ਲੱਦ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕਿਹੜੀ ਮੰਡੀ ਵਿੱਚੋਂ ਅਨੰਦਪੁਰ ਕਿਹੜੀ ਸਵਾਰੀ ਤੇ ਲੈ ਕੇ ਗਏ, ਕਿਸੇ ਇਤਿਹਾਸ ਵਿੱਚੋਂ ਲਿਖਿਆ ਨਹੀਂ ਮਿਲਦਾਗਾ। ਕੇਵਲ ਆਪਣੀਆਂ ਜ਼ਬਾਨਾਂ ਨੂੰ, ਜ਼ਬਾਨਾਂ ਦੇ ਰਸ ਨੂੰ ਪੂਰਿਆ ਕਰਨ ਵਾਸਤੇ, ਗੁਰੂ ਕੇ ਇਤਿਹਾਸ ਨੂੰ ਤੇ ਜੀਵਨ ਨੂੰ ਕਲੰਕਿਤ ਕਰਨ ਵਾਸਤੇ ਆਪਣੀਆਂ ਕੋਝੀਆਂ ਹਰਕਤਾਂ ਕੁਝ ਭੁੱਲੜ ਲੋਕਾਂ ਨੇ ਵਰਤੀਆਂ, ਉਹਨਾਂ ਤੋਂ ਬਚਣ ਦੀ ਲੋੜ ਹੈ। ਗੁਰੂ ਕੀ ਬਾਣੀ ਗੁਰੂ ਕੇ ਪਿਆਰੋ ਪੱਕੀ ਮੋਹਰ ਹੈ। ਕਿਸੇ ਚੌਕੀਦਾਰ ਨੂੰ ਤੇ ਮੁੱਖ ਮੰਤਰੀ ਨੂੰ ਕੋਈ ਨਹੀਂ ਪੁੱਛਦਾ। ਜਦੋਂ ਪਾਰਲੀਮੈਂਟ ਦੇ ਪ੍ਰਧਾਨ ਮੰਤਰੀ ਦੀ ਮੋਹਰ ਲੱਗ ਜਾਵੇ ਜਾਂ ਅਥਵਾ ਉਸ ਤੋਂ ਉੱਪਰ ਕੌਂਸਲ ਦੇ ਮੈਂਬਰਾਂ ਦੀ ਮੋਹਰ ਲੱਗ ਜਾਵੇ, ਉਹਦੀ ਧੇਲਾ ਕੀਮਤ ਨਹੀਂ ਥੱਲੇ ਵਾਲਿਆਂ ਦੀ ਰਹਿੰਦੀ। ਚਾਹੇ ਕਿਸੇ ਨੇ ਕੁਝ ਵੀ ਲਿਖਿਆ ਹੈ, ਜਿੱਥੇ ਗੁਰੂ ਨਾਨਕ ਦੇਵ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਸਾਂ ਸਰੂਪਾਂ ਨੇ ਗੁਰਬਾਣੀ ਦੁਆਰਾ ਨਿਰਣਾ ਕਰ ਦਿੱਤਾ ਹੈ, ਉੱਥੇ ਕਿਸੇ ਦੇ ਉੱਪਰ ਯਕੀਨ ਕਰਨ ਦੀ ਲੋੜ ਨਹੀਂ ਰਹਿ ਜਾਂਦੀ। ਪੂਰਨ ਗੁਰੂ ਦੀ ਵਡਿਆਈ ਹੈ ਜਿਹੜਾ ਮਰਿਆਂ ਨੂੰ ਜਿਉਂਦਾ ਕਰ ਦੇਵੇ। ਮਿਰਤਕ ਕੋ ਜੀਵਾਲਣ ਹਾਰ, ਭੂਖੇ ਕੋ ਦੇਵਤਾ ਆਧਾਰ। ਸਤਿਗੁਰ ਮੇਰਾ ਸਲ ਪ੍ਰਤਪਾਲੈ, ਸਤਿਗੁਰ ਮੇਰਾ ਮਾਰ ਜਵਾਲੈ। ਗੁਰ ਜੈਸਾ ਨਾਹੀ ਕੋ ਦੇਵ, ਗੁਰੂ ਵਰਗਾ ਕੋਈ ਵੀ ਪੂਜਨੀ ਤੇ ਪ੍ਰਕਾਸ਼ ਰੂਪ ਨਹੀਂ ਹੈ। ਇਸ ਵਾਸਤੇ ਕਦੇ ਸ਼ੱਕ ਨਹੀਂ ਕਰਨੀਗੀ। ਖੰਡੇ ਬਾਟੇ ਦਾ ਅੰਮ੍ਰਿਤ ਛਕਣਾ, ਕੰਨਾ ਮੰਨਾ ਕੁਰੂ ਤੂੰ ਮੇਰਾ ਚੇਲਾ ਤੇ ਮੈਂ ਤੇਰਾ ਗੁਰੂ ਵਾਲਿਆਂ ਤੋਂ ਬਚ ਕੇ ਰਹਿਣਾ ਹੈ। ਦੇਹ ਧਾਰੀਆਂ ਦੇ ਕਦੇ ਲੜ ਨਹੀਂ ਲੱਗਣਾ। ਕੇਵਲ ਪੰਜਾਂ ਪਿਆਰਿਆਂ ਦੁਆਰਾ ਅੱਜ ਵੀ ਖੰਡੇ ਬਾਟੇ ਦਾ ਅੰਮ੍ਰਿਤ ਸ੍ਰੀ ਅਕਾਲ ਤਖਤ ਸਾਹਿਬ ਦੇ ਮੀਰੀ ਪੀਰੀ ਦੇ ਮਾਲਕ ਦੇ ਅਸਥਾਨ ਤੇ ਖਾਲਸਾ ਜੀ ਬਾਰਾਂ ਵਜੇ ਤਿਆਰ ਹੋਵੇਗਾ ਪੰਜ ਪਿਆਰੇ। ਸੋ ਪੰਜ ਬਾਣੀਆਂ ਪੜ੍ਹ ਕੇ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਕਰਨਗੇ। ਜਿਨ੍ਹਾਂ ਦੇ ਭਾਗ ਜਾਗਦੇ ਆ ਉੱਥੇ ਪਹੁੰਚ ਕੇ ਗੁਰੂ ਦੇ ਲੜ ਲੱਗੋ ਤੇ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣ ਕੇ ਆਪਣੇ ਜੀਵਨ ਸਫਲਾ ਕਰੋ। ਇਹ ਪੂਰਨ ਗੁਰੂ ਦੀ ਵਡਿਆਈ ਜਿਹੜਾ ਮਰਿਆਂ ਨੂੰ ਜਿਉਂਦੇ ਕਰ ਦੇਵੇ। ਸੱਚੇ ਪਾਤਸ਼ਾਹ ਤਾਂ ਲੱਛਣ ਦੱਸ ਦਿੱਤੇ ਹੈ, ਕੇਵਲ ਇੰਨਾ ਕੁ ਗੁਣ ਨਾਲ ਹੀ ਸਰ ਜਾਵੇਗਾ ਜਾਂ ਕੋਈ ਹੋਰ ਵੀ ਗੁਣ ਹੈ? ਮਹਾਰਾਜ ਕਹਿੰਦੇ ਹੋਰ ਹੀ ਉਹ ਸੁਣੋ।
ਵਿਚਰਤ ਆਨ ਮਿਲਾਇਆ।
ਜਿਹੜਾ ਭਾਈ ਵਿਛੜਿਆਂ ਨੂੰ ਮੇਲ ਦੇਵੇ ਉਹਦਾ ਨਾਂ ਵੀ ਗੁਰੂ ਹੈ। ਆ ਨਰਕ ਧਾਰੀਏ ਵੀ ਮੇਲਦੇ ਹੈ। ਉਹ ਤਾਂਹੀਓ ਕਹਿੰਦੇ ਨਾ ਅਸੀਂ ਗੁਰੂ ਹੈ। ਉਹ ਮੇਲਦੇ ਕਿਵੇਂ ਹੈ? ਇੱਕ ਕੇਲਾ ਦੇ ਦਿੰਦੇ, ਕੇਲਾ ਇੱਕ ਪਾਸੇ ਕੁੜੀ ਦੇ ਹੱਥ ਮੂੰਹ ਵਿੱਚ ਕੇਲਾ, ਇੱਕ ਪਾਸੇ ਮੁੰਡੇ ਦੇ ਮੂੰਹ ਵਿੱਚ। ਕਹਿੰਦੇ ਜੀ ਆਖਿਆ ਅਸੀਂ ਮਿਲਾਪ ਕਰਵਾ ਰਹੇ ਹਾਂ, ਇਹਦੇ ਨਾਲ ਕੁਝ ਨਹੀਂ, ਭਿੱਟ ਚੜ ਚੱਲੀ, ਜੋ ਮਰਜ਼ੀ ਕਰੋ, ਖਾਓ ਪੀਓ, ਹੰਢਾਓ, ਮੌਜਾਂ ਕਰੋ, ਆਹ ਜੱਗ ਮਿੱਠਾ ਅਗਲਾ ਕੰਨ ਡਿੱਠਾ, ਇਹੋ ਜਿਹੀਆਂ ਕਹਾਵਤਾਂ ਘੜ ਘੜ ਕੇ ਸੁਣਾਉਂਦੇ ਐ। ਫੇਰ ਕਹਿੰਦੇ ਆ ਰਾਤ ਨੂੰ ਕਮਰੇ ਬੰਦ ਕਰ ਲਵੋ ਜਦੋਂ ਮੰਤਰ ਦ੍ਰਿੜ ਕਰਵਾਉਣਾ, ਜੱਫੀਆਂ ਪਾ ਲਵੋ। ਅਠਾਰਾਂ ਸਾਲ ਦੀ ਉਮਰ ਤੋਂ ਲੈ ਕੇ ਪੈਂਤੀ ਸਾਲ ਦੀ ਉਮਰ ਤੱਕ ਲੜਕੀ, ਪੈਂਤੀ ਸਾਲ ਦੀ ਉਮਰ ਤੱਕ ਲੜਕਾ, ਏਦੂੰ ਵੱਡੀ ਉਮਰ ਦੇ ਅੰਦਰ ਨਹੀਂ ਜਾਣ ਦੇਣੇ। ਇਹਨਾਂ ਨੂੰ ਗਲਵੱਕੜੀਆਂ ਪਾ ਕੇ ਜੱਫੀਆਂ ਪਵਾ ਕੇ ਮੰਤਰ ਦ੍ਰਿੜ ਕਰਵਾਓ। ਇਹ ਖਾਲਸਾ ਜੇ ਮੰਤਰ ਦ੍ਰਿੜ ਹੈ ਕਿ ਭ੍ਰਿਸ਼ਟਾਚਾਰ ਹੈ? ਕਿਹੜੇ ਪੰਜ ਪਿਆਰੇ ਜੱਫੀਆਂ ਪਾ ਕੇ ਮੰਤਰ ਦ੍ਰਿੜ ਕਰਵਾਉਂਦੇ ਹੈ? ਸਤਿਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਹਜ਼ੂਰੀ ਵਿੱਚ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਕੀਤਾ ਜਾਂਦਾ ਹੈ। ਪੰਜ ਪਿਆਰੇ ਤਾਬਿਆ ਸਤਿਗੁਰੂ ਦੀ ਖੜੋ ਕੇ ਸਾਰੀ ਸੰਗਤ ਨੂੰ ਹਜ਼ੂਰ ਦੇ ਸਾਹਮਣੇ ਖੜਿਆ ਕਰਕੇ ਮੂਲ ਮੰਤਰ ਤੇ ਵਾਹਿਗੁਰੂ ਗੁਰ ਮੰਤਰ ਤੇ ਮਾਲਾ ਮੰਤਰ ਇਹਦੇ ਬਾਰੇ ਦੱਸਿਆ ਜਾਂਦਾ, ਸਿੱਖਿਆ ਦਿੱਤੀ ਜਾਂਦੀ, ਦ੍ਰਿੜ ਕਰਵਾਇਆ ਜਾਂਦਾ ਹੈ। ਇਹ ਗੁਰੂ ਕੇ ਸਿੱਖਾਂ ਨੇ ਸਿੱਖਿਆ ਲੈਣੀ ਹੈ, ਇਹਨਾਂ ਦੇਹਧਾਰੀ ਪਖੰਡੀਆਂ ਤੋਂ ਬਚ ਕੇ ਰਹਿਣਾ ਹੈ। ਕਹਿੰਦੇ ਵਿੱਚ ਵਿਛੜ ਤਾਣ ਮਿਲਾਇਆ, ਕਹਿੰਦੇ ਵੀ ਆਖੇ ਵਿਛੜਿਆਂ ਨੂੰ ਮੇਲਦੇ ਆ। ਉਹ ਵਿਛੜਿਆਂ ਨੂੰ ਕੀ ਮਿਲ ਜਾਂ ਮੇਲਣਾ ਹੈ? ਇਹ ਤਾਂ ਮਿਲਿਆ ਹੋਇਆ ਨਾਲੋਂ ਵੀ ਵਿਛੜ ਜਾਂਦੇ ਹੈ। ਆ ਅੱਸੀ ਦੇ ਵਿੱਚ ਤੁਸੀਂ ਸੁਣਿਆ ਹੋਵੇਗਾ ਚੌਵੀ ਅਪ੍ਰੈਲ ਨੂੰ ਗੁਰਬਚਨ ਦੇ ਕਿਸੇ ਨੇ ਵੱਖੀ 'ਚ ਠੋਕ ਦਿੱਤੀ, ਨਾਲ ਹੀ ਪ੍ਰਤਾਪੇ ਨੂੰ ਲੈ ਕੇ ਤੁਰ ਗਿਆ, ਪਿਛਲਿਆਂ ਨੂੰ ਵਿਛੋੜਾ ਦੇ ਗਿਆ। ਸਤਿਗੁਰੂ ਸੱਚੇ ਪਾਤਸ਼ਾਹ ਐਸਾ ਨਹੀਂ ਵਿਛੋੜਾ ਦਿੰਦੇ, ਉਹ ਤਾਂ ਵਿਛੜਿਆਂ ਨੂੰ ਮੇਲਦੇ। ਕਿਵੇਂ ਮੇਲਦੇ ਆ? ਭਾਈ ਮਰਦਾਨੇ ਨੂੰ ਮੇਲਿਆ। ਭਾਈ ਮਰਦਾਨਾ ਪਿਛਲੇ ਜਨਮ ਵਿੱਚ ਖਾਲਸਾ ਜੀ ਬੜੀ ਤਪੱਸਿਆ ਕਰਨ ਵਾਲਾ ਸੀ, ਕਾਨਪੁਰ ਵਿੱਚ ਵਿੱਚ ਕਾਨਪੁਰ ਵਿੱਚ ਰਹਿੰਦਾ ਸੀ, ਬਹੁਤ ਤਪੱਸਿਆ ਕਰਨ ਵਾਲਾ ਸਾਧੂ ਸੀ। ਪਰ ਇੱਕ ਐਸਾ ਸਮਾਂ ਆ ਗਿਆ, ਭਾਈ ਮਰਦਾਨੇ ਨੂੰ ਨਮੂਨੀਏ ਦੀ ਬਿਮਾਰੀ ਹੋ ਗਈ, ਠੰਡ ਲੱਗ ਗਈ। ਜਿਹੜਾ ਇਹਦਾ ਗੜਵਈ ਸੀ ਉਹਨੇ ਬਹੁਤੀ ਠੰਡ ਲੱਗੀ, ਸਰੀਰ ਦੀ ਬੇਹੋਸ਼ੀ ਸਮਝ ਕੇ ਬਰਾਂਡੀ ਪਿਆ ਦਿੱਤੀ। ਕਈ ਕਾਜ ਵੀ ਸ਼ੌਕੀਨ ਐਸੇ ਮਿਲ ਜਾਂਦੇ ਐ, ਕਿਸੇ ਨੂੰ ਠੰਡ ਲੱਗਦੇ ਬਾਬਾ ਜੀ ਘੁੱਟ ਕੇ ਪੀ ਲਾ ਠੰਡ ਹਟ ਜੂ। ਆ ਮਰਦਾਨੇ ਵੱਲ ਚੇਤਾ ਰੱਖਣਾ ਚਾਹੀਦਾ ਖਾਲਸਾ ਜੀ, ਕੀ ਹੋਇਆ ਇਹਦੇ ਨਾਲ। ਭਾਈ ਮਰਦਾਨੇ ਨੂੰ ਠੰਡ ਲੱਗੀ, ਬਰਾਂਡੀ ਪਿਆ ਦਿੱਤੀ, ਸਰੀਰ ਚੜ੍ਹਾਈ ਕਰ ਗਿਆ। ਉਹ ਸ਼ਰਾਬ ਪੀਣ ਦੇ ਕਾਰਨ ਖਾਲਸਾ ਜੀ ਨੂੰ ਡੂਮਾਂ ਦੇ ਘਰੇ ਜੰਮਣਾ ਪਿਆ, ਮਰਾਸੀਆਂ ਦੇ ਮੁਸਲਮਾਨਾਂ ਦੇ ਘਰੇ ਜੰਮਣਾ ਪਿਆ। ਪਰ ਪਿਛਲੀ ਤਪੱਸਿਆ ਦਾ ਸਦਕਾ ਨਨਕਾਣਾ ਸਾਹਿਬ 'ਚ ਜਨਮ ਹੋ ਗਿਆ। ਅਕਾਲ ਪੁਰਖ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੇ ਸਰਗੁਣ ਵਿੱਚ ਗੁਰੂ ਕੇ ਪਿਆਰੇ ਉਸ ਨੂੰ ਮਿਲਾਪ ਹੋਇਆ ਹੈ। ਪਿਛਲੇ ਜਨਮ ਵਿੱਚ ਵਿੱਚ ਗੜਵਈ ਦੀ ਕੁਰੀਤੀ ਦੇ ਕਾਰਨ, ਸ਼ਰਾਬ ਪੀਣ ਦੇ ਕਾਰਨ ਉਹਦਾ ਫਲ ਭੁਗਤਣ ਵਾਸਤੇ ਜਿਨ੍ਹਾਂ ਨੂੰ ਲੋਕੀ ਨੀਵੇਂ ਕਹਿੰਦੇ ਆ, ਉਹਨਾਂ ਦੇ ਘਰੇ ਜਨਮ ਲੈਣਾ ਪਿਆ। ਪਰ ਭਗਤੀ ਦੇ ਕਾਰਨ ਖਾਲਸਾ ਜੀ ਵਿਛੜੇ ਹੋਏ ਮਰਦਾਨੇ ਨੂੰ ਗੁਰੂ ਨਾਨਕ ਦੇਵ ਜੀ ਨੇ ਮੇਲ ਕੇ ਇਹਦੀ ਕਲਿਆਣ ਕੀਤੀ। ਇਸੇ ਤਰ੍ਹਾਂ ਹੀ ਹੋਰ ਐਸੀਆਂ ਬੇਅੰਤ ਸਾਖੀਆਂ ਹਨ। ਪਹਿਲੇ ਸਰੂਪ ਦਾ ਵਿਛੜਿਆ ਹੋਇਆ ਮੂਲਾ ਖੱਤਰੀ ਸਤਿਗੁਰੂ ਜੀ ਸਿਆਲਕੋਟ ਵਿੱਚ ਇਹਦੇ ਪਾਸ ਗਏ ਹਨ। ਘਰ ਵਾਲੀ ਦੇ ਆਖੇ ਲੱਗ ਗਿਆ। ਸਤਿਗੁਰੂ ਨੇ ਆਵਾਜ਼ ਮਾਰੀ, ਮੂਲਿਆ ਬਾਹਰ ਆ। ਘਰ ਵਾਲੀ ਕਹਿਣ ਲੱਗੀ, ਜੀ ਉਹ ਤਾਂ ਘਰੇ ਹੈ ਨਹੀਂ। ਉਹਨੇ ਕਿਹਾ, ਪਤੀ ਦੇ ਮਸਾਂ ਮਸਾਂ ਆਇਆ ਕਿ ਕਈਆਂ ਚਿਰਾਂ ਪਿੱਛੋਂ, ਇਹ ਆਪ ਤਾਂ ਉਜੜਿਆ ਗੁਰੂ ਸਾਹਿਬ, ਤੈਨੂੰ ਵੀ ਉਜਾੜ ਦੇਣਗੇ। ਐਸੀ ਸੜੀ ਹੋਈ ਰਸਨਾ ਵਿੱਚ ਉਹਨੇ ਬਚਨ ਕੇ ਮੂਲੇ ਦੇ ਘਰ ਵਾਲੀ ਨੇ ਆਖੇ ਲੱਗ ਕੇ ਕੁਪੱਤੀ ਦੇ ਗਹੀਰੇ ਵਿੱਚ ਪਾਥੀਆਂ ਦੇ ਵਿੱਚ ਲੁਕ ਕੇ ਬੈਠ ਗਿਆ। ਗੁਰੂ ਸਾਹਿਬ ਨੇ ਕਿਹਾ, ਆਪਣਾ ਮੂਲਿਆ ਬਾਹਰ ਆ। ਆਇਆ ਨਾ, ਗਹੀਰੇ 'ਚ ਬੈਠ ਗਿਆ। ਘਰ ਵਾਲੀ ਕਹਿੰਦੀ ਜੀ ਘਰੇ ਨਹੀਂ, ਜੇ ਤਾਂ ਨਰਕ ਧਾਰੀਏ ਹੁੰਦੇ ਤੇ ਛਲੇ ਜਾਂਦੇ, ਪਰ ਪੂਰਨ ਗੁਰੂ ਕੌਰ ਨੂੰ ਛੱਡਣ ਵਾਲਾ ਖਾਲਸਾ ਜੀ। ਸੁਭਾਵਿਕ ਬਚਨ ਮੂੰਹੋਂ ਨਿਕਲ ਗਏ, ਮੂਲਿਆ ਲੁਕ ਕੇ ਬੈਠ ਗਿਆ, ਚੰਗਾ ਤੇਰੀ ਮਰਜ਼ੀ ਹੈ। ਉਸ ਵੇਲੇ ਵਾਰਾਂ ਤੋਂ ਵਧੀਕ ਜੋ ਬਾਣੀ ਆਉਂਦੀ ਬਚਨ ਕਹੇ ਹਨ, ਨਾਲ ਕਰਾੜਾਂ ਦੋਸਤੀ ਕੂੜੀ ਕੂੜਾ ਪਾਏ, ਮਰਨ ਨਾ ਜਾਪੈ ਮੂਲਿਆ ਆਵੈ ਕਿਤਾ ਥਾਏ। ਮੂਲਿਆ ਤੈਨੂੰ ਤਾਂ ਪਤਾ ਨਹੀਂ ਤੇਰੀ ਮੌਤ ਕਿੱਥੇ ਆਉਣੀ, ਲੁਕ ਕੇ ਬੈਠ ਗਿਆ। ਇਹਨਾਂ ਬਚਨ ਕਹਿ ਕੇ ਗੁਰੂ ਸਾਹਿਬ ਵਾਪਸ ਆਏ। ਸੱਪ ਨਿਕਲਿਆ, ਮੂਲੇ ਦੇ ਲੜ ਗਿਆ, ਉੱਥੇ ਹੀ ਮੌਤ ਹੋ ਗਈ। ਘਰ ਵਾਲੀ ਨੇ ਸਿਆਪਾ ਕੀਤਾ। ਅਖੀਰ ਵਰਲਾਪ ਕਰਦੇ ਹੋਏ ਖਾਲਸਾ ਜੀ ਗੁਰੂ ਸਾਹਿਬ ਦੇ ਚਰਨਾਂ ਵਿੱਚ ਮੂਲੇ ਨੂੰ ਚੁੱਕ ਕੇ ਲਿਆਈ। ਪਸ਼ਚਾਤਾਪ ਕੀਤਾ, ਸੱਚੇ ਪਾਤਸ਼ਾਹ ਗਲਤੀ ਹੋ ਗਈ ਹੈ, ਕਿਰਪਾ ਕਰੋ ਬਖਸ਼ ਲਓ, ਮਰੇ ਨੂੰ ਜਿਉਂਦੇ ਕਰ ਦੋ ਕਿ ਬੇਅੰਤ ਆਪ ਜੀ ਨੇ ਕੀਤੇ ਹੈ। ਮਹਾਰਾਜ ਕਹਿਣ ਲੱਗੇ, ਹੁਣ ਇਹ ਬਚਨ ਚੱਲਿਆ ਹੋਇਆ ਵਾਪਸ ਨਹੀਂ ਹੋ ਸਕਦਾ, ਪਰ ਸਾਡੀ ਸ਼ਰਨ ਵਿੱਚ ਆਉਣ ਦਾ ਇੱਕ ਲਾਭ ਹੈ, ਇਹਨੂੰ ਜੂਨਾਂ ਤੱਕ ਕੀਤੀ ਦੇ ਕਾਰਨ ਭੁਗਤਣੀਆਂ ਪੈਣਗੀਆਂ, ਪਰ ਅਸੀਂ ਦਸਵੇਂ ਸਰੂਪ ਵਿੱਚ ਇਹਨੂੰ ਹੁਣ ਬਖਸ਼ਾਂਗੇ, ਤਲੋਂ ਤੱਕ ਟੇਢੀਆਂ ਜੂਨਾਂ ਵਿੱਚ ਰਹੇਗਾ। ਖਾਲਸਾ ਜੀ ਇਹ ਮੂਲਾ ਸਹੇ ਦੇ ਰੂਪ ਵਿੱਚ ਹਜੂਰ ਸਾਹਿਬ ਪਹੁੰਚਿਆ ਹੈ। ਚੋਜੀ ਪ੍ਰੀਤਮ ਇੱਧਰੋਂ ਸੋ ਜੀਵਾਂ ਦੀ ਕਲਿਆਣ ਕਰਦੇ ਹੋਏ ਹਜੂਰ ਸਾਹਿਬ ਗਏ ਹਨ। ਉੱਥੇ ਵੈਸ਼ਨੂੰ ਨੂੰ ਵੀ ਕੁਝ ਕੌਤਕ ਵਰਤਾ ਕੇ ਵਿਖਾਇਆ। ਚੋਜੀ ਪ੍ਰੀਤਮ ਨੇ ਜਿਹੜਾ ਤੀਰ ਚਮਕੌਰ ਦੀ ਗੜ੍ਹੀ ਵਿੱਚ ਦਸ ਹਜ਼ਾਰ ਵਿਧੀ ਕੱਢਿਆ ਸੀ, ਉਹੀ ਤੀਰ ਅੱਜ ਛੋਟੇ ਜਿਹੇ ਸਹੇ ਤੇ ਬਖਸ਼ ਦਿੱਤਾ। ਸਿੰਘਾਂ ਨੇ ਬੇਨਤੀ ਕੀਤੀ, ਮਹਾਰਾਜ ਕਦੇ ਇਹ ਤੀਰ ਚਮਕੌਰ ਦੀ ਗੜੀ ਤੋਂ ਛੱਡੇ ਸੀ, ਇਹ ਇੱਟੇ ਵੱਟੇ ਨਾਲ ਹੀ ਮਰ ਜਾਣਾ ਸੀ, ਐਡਾ ਤੀਰ ਕਾਹਨੂੰ ਚਲਾ ਦਿੱਤਾ? ਮਹਾਰਾਜ ਕਹਿਣ ਲੱਗੇ, ਨਹੀਂ ਭਾਈ, ਜਿਹੜਾ ਬਚਨ ਕੀਤਾ ਸੀ ਉਹ ਪੂਰਾ ਕੀਤਾ। ਸੂਰ ਵੀਰ ਬਚਨ ਕੇ ਬਲੀ ਸਤਿਗੁਰੂ ਜੀ ਹਨ। ਸਹੇ ਦੀ ਮੁਕਤ ਕੀਤੀ, ਬਿਸ਼ਰ ਤਾਣ ਮਿਲਾਇਆ, ਪੂਰੇ ਗੁਰ ਕੀ ਦੇਖ ਵਡਾਈ। ਇਹ ਪੂਰਨ ਗੁਰੂ ਦੀ ਵਡਿਆਈ ਹੈ, ਜਿਹੜੇ ਜਨਮਾਂ ਜਨਮਾਂਤਰਾਂ ਦੇ ਵਿਛੜਿਆ ਹੋਇਆਂ ਨੂੰ ਸਤਿਗੁਰੂ ਜੀ ਮਿਲਾ ਦੇਣ। ਜੈਸਾ ਸਤਿਗੁਰੂ ਸੁਣੀਦਾ ਤੈਸੋ ਹੀ ਮੈਂ ਡੀਠ, ਵਿਛੜਿਆ ਮੇਲਾ ਪ੍ਰਭੂ ਹਰ ਦਰਗਾਹ ਕਾ ਬਾਸੀਠ। ਇਹ ਪੂਰਨ ਗੁਰੂ ਦੀ ਵਡਿਆਈ ਹੈ। ਹੋਰ ਸੁਣੋ ਅੱਗੇ।
ਪਸ਼ੂ ਪ੍ਰੇਤ ਮੁਗਧ ਭੈ ਸਰੋਤੇ।
ਸੱਚੇ ਪਾਤਸ਼ਾਹ ਪੂਰਨ ਗੁਰੂ ਦੀ ਹੋਰ ਕੀ ਵਡਿਆਈ। ਮਹਾਰਾਜ ਕਹਿੰਦੇ ਪਸ਼ੂ ਪ੍ਰੇਤ ਤੇ ਮੁਗਧ ਬਸਮਝ ਇਹਨਾਂ ਨੂੰ ਸਰੋਤੇ ਬਣਾ ਦੇਵੇ, ਉਹਦਾ ਨਾਮ ਗੁਰੂ। ਸਤਿਗੁਰੂ ਜੀ ਸ਼ੇਰਾਂ ਦੀ ਧਰਤੀ ਵਿੱਚ ਗਏ, ਉੱਥੇ ਕੀਰਤਨ ਕਰਵਾਇਆ, ਸ਼ੇਰਾਂ ਨੂੰ ਸੋਝੀ ਆਈ ਬੁਲਾਇਆ, ਬੇਨਤੀ ਕੀਤੀ ਮਹਾਰਾਜ ਅਸੀਂ ਤਾਮਸੀ ਜੀਵਾਂ ਬਖਸ਼ ਲਓ। ਮਹਾਰਾਜ ਕਹਿਣ ਲੱਗੇ ਜੇ ਆਗਿਆ ਮੰਨੋ ਤੁਹਾਡੀ ਮੁਕਤ ਹੋ ਸਕਦੀ ਹੈ, ਕਿਰਪਾ ਕਰੋ, ਸਿੱਖੀ ਧਾਰਨ ਕਰੋ। ਬੇਨਤੀ ਕੀਤੀ ਦੀ ਪ੍ਰਵਾਨ ਕਰਾਂਗੇ। ਖਾਲਸਾ ਜੀ ਦੇਹਾਂ ਦਾ ਤਿਆਗ ਕਰਕੇ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਵੇਲੇ ਸਿੱਖਾਂ ਦੇ ਰੂਪ ਵਿੱਚ ਆ ਕੇ ਉਹਨਾਂ ਸ਼ੇਰਾਂ ਨੇ ਮਾਨਸ ਦੇਹ ਪ੍ਰਾਪਤ ਕਰਕੇ ਸਿੱਖੀ ਕਮਾ ਕੇ ਕਲਿਆਣ ਪ੍ਰਾਪਤ ਕੀਤੀ। ਪਸ਼ੂ ਤੇ ਪ੍ਰੇਤਾਂ ਦੀ ਜੂਨ ਵਿੱਚ ਪਾਣਨੀ ਮੁਨੀ ਜਿਵੇਂ ਪ੍ਰੇਤ ਬਣ ਕੇ ਵਿਆਕਰਨ ਪੂਰੀ ਕੀਤੀ ਸੀ।
ਪ੍ਰੇਤ
ਗੁਰੂ ਨਾਨਕ ਦੇਵ ਜਿਸ ਵੇਲੇ ਕਾਂਸੀ ਵਿੱਚ ਪਹੁੰਚੇ ਹਨ, ਉੱਥੇ ਖਾਲਸਾ ਜੀ ਸਤਿਗੁਰੂ ਨੇ ਉਸ ਤੇ ਬਖਸ਼ਿਸ਼ ਕੀਤੀ, ਸ਼ਬਦ ਉਚਾਰ ਕੇ ਉਹ ਪਾਣਨੀ ਮੁਨੀ ਨੂੰ, ਦੈਂਤ ਬਣੇ ਨੂੰ, ਪ੍ਰੇਤ ਬਣੇ ਹੋਏ ਨੂੰ ਸੋ ਸੱਚਖੰਡ ਨੂੰ ਭੇਜਿਆ ਸੀ, ਕਿਰਪਾ ਕੀਤੀ ਹੈ। ਪ੍ਰੇਤ
ਮੁਗਧ ਭੈ ਸਰੋਤੇ।
ਤੇ ਮੁਗਧ ਜਿਹੜੇ ਬਸਮਝ ਹਨ ਉਹ ਵੀ ਸਰੋਤੇ ਤੱਕ ਹੀ ਅੱਠਵਾਂ ਵਕਤੇ ਬਣਾ ਦਿੱਤੇ। ਅੱਠਵੇਂ ਸਰੂਪ ਵਿੱਚ ਛੱਜੂ ਨਾਮੇ ਚੌਰ ਜਿਹੜਾ ਗੂੰਗਾ ਤੇ ਬੋਲਾ ਸੀ, ਉਹਦੇ ਤੇ ਕਿਰਪਾ ਦ੍ਰਿਸ਼ਟੀ ਨਾਲ ਤੱਕ ਕੇ ਜੋ ਪੰਡਤ ਸੀ ਲਾਲ ਨਾਮੇ ਪੰਡਤ, ਜਿਹਨੂੰ ਬੜਾ ਭਾਰੀ ਮਾਣ ਸੀ ਆਪਣੀ ਵਿੱਦਿਆ ਦਾ, ਅੱਜ ਕੱਲ੍ਹ ਵੀ ਕਈਆਂ ਨੂੰ ਹੋ ਜਾਂਦਾ, ਮੈਂ ਜੀ ਵਿਆਕਰਨ ਬਹੁਤ ਹੀ ਪੜ੍ਹਿਆ, ਮੈਨੂੰ ਜੀ ਚਣਾਕਾ ਚੰਗਾ ਆਉਂਦਾ, ਝੂਠ ਬੋਲਣਾ ਚੰਗਾ ਆਉਂਦਾ, ਚਣਾਕੇ ਦੇ ਮੁਤਾਬਕ ਰਾਜਨੀਤੀ ਨੂੰ ਮੁੱਖ ਰੱਖ ਕੇ ਮੈਨੂੰ ਜੀ ਸਾਰ ਕਿਤਾਬ ਲਈ ਚੰਗੀ ਆ ਗਈ, ਅਧਿਆਤਮ ਪ੍ਰਕਾਸ਼ ਮੈਂ ਬਹੁਤਾ ਪੜ੍ਹ ਲਿਆ, ਵੇਦਾਂਤ ਦੇ ਗ੍ਰੰਥਾਂ ਦਾ ਮੈਂ ਖੋਜੀ ਬਣ ਗਿਆ ਹੈ, ਮੇਰੇ ਜਿੰਨੀ ਵਿੱਦਿਆ ਕਿਸੇ ਨੂੰ ਫਲਾਨਾ ਤਾਂ ਪੜ੍ਹੀ ਤੁਰਿਆ ਫਿਰਦਾ ਹੈ। ਐਸੀ ਹਾਲਤ ਵੀ ਕਈਆਂ ਦੀ ਵੇਖਣ ਵਿੱਚ ਆਉਂਦੀ ਹੈ, ਪਰ ਸੱਚੇ ਪਾਤਸ਼ਾਹ ਕਿਰਪਾ ਕਰਦੇ ਨੇ, ਗੂੰਗਿਆਂ ਤੋਂ ਗੀਤਾ ਦੇ ਅਰਥ ਕਰਵਾ ਦਿੰਦੇ ਹਨ, ਮੁਗਧਾਂ ਨੂੰ ਸਰੋਤੇ ਤੇ ਵਕਤੇ ਬਣਾ ਦਿੱਤਾ। ਪੂਰੇ ਗੁਰ ਕੀ ਦੇਖ ਵਡਾਈ, ਇਹ ਪੂਰਨ ਗੁਰੂ ਦੇ ਲੱਖਣ ਖਾਲਸਾ ਜੀ।
ਹਰ ਹਰ ਨਾਮਾ ਮੁਖ ਗਾਇਆ।
ਔਰ ਹਰੀ ਪਰਮੇਸ਼ਰ ਦਾ ਨਾਮ ਮੁਖ ਤੋਂ ਗਾਉਣੇ ਕਰਕੇ ਇਹ ਕਿਰਪਾਲਤਾ ਜੀਵਾਂ ਦੇ ਉੱਪਰ ਹੋ ਗਈ। ਜਦੋਂ ਕਿਰਪਾਲਤਾ ਹੋਈ ਤਾਂ ਆਪ ਮੁਖ ਤੋਂ ਗਾਇਨ ਕਰਨ ਲੱਗ ਪਏ, ਪਸ਼ੂਆਂ ਦੀਆਂ ਜੂਨਾਂ ਵਿੱਚ ਵੀ ਗਾਇਨ ਕਰਵਾ ਦਿੱਤਾ, ਪ੍ਰੇਤਾਂ ਨੂੰ ਸੁਧਾਰ ਕੇ ਉਹਨਾਂ ਤੋਂ ਗਾਇਨ ਕਰਵਾ ਦਿੱਤਾ, ਸਮਝਾਂ ਨੂੰ ਬਸਮਝਾਂ ਨੂੰ ਗੀਤਾ ਦੇ ਅਰਥ ਸੁਣਾ ਦਿੱਤੇ। ਐਸੀ ਕਿਰਪਾਲਤਾ ਕੀਤੀ। ਫੇਰ ਦੋਵੇਂ ਪੰਕਤੀਆਂ ਆਰੰਭ ਤੋਂ ਪੜੋ।
ਮਿਰਤਕ ਕਾ ਪਾਇਓ ਤਨ ਸਾਸਾ।
ਜਿਹੜੇ ਭਾਈ ਮਿਰਤਕ ਕੌਣ ਹੈ? ਜਿਹੜੇ ਗੁਰੂ ਤੋਂ ਬੇਮੁਖ ਹਨ, ਜਿਹੜੇ ਪਰਮੇਸ਼ਰ ਨੂੰ ਚੇਤੇ ਨਹੀਂ ਕਰਦੇ। ਆਖਾਂ ਜੀਵਾਂ ਵਿਸਰੇ ਮਰ ਜਾ, ਜਿਵੇਂ ਬਚਨ ਕਹੇ ਹਨ। ਸੋ ਜਿਹੜੇ ਭੁੱਲ ਜਾਂਦੇ ਹਨ ਵਾਹਿਗੁਰੂ ਨੂੰ, ਉਹ ਮਰ ਜਾਂਦੇ ਹੈ। ਜਿਹੜੇ ਪਰਮੇਸ਼ਰ ਨੂੰ ਭੁੱਲਣ ਰੂਪ ਬੇਮੁਖ ਹੋਣ ਰੂਪ ਮਰੇ ਹੋਏ ਸੀ, ਕਹਿੰਦੇ ਪਾਇਓ ਤਨ ਸਾਸਾ, ਉਹਨਾਂ ਨੂੰ ਵਾਹਿਗੁਰੂ ਦੇ ਸਨਮੁਖ ਕਰਨ ਰੂਪ, ਪਰਮੇਸ਼ਰ ਦੀ ਭਗਤੀ ਕਰਾਉਣ ਰੂਪ ਇਹ ਸਵਾਸ ਬਖਸ਼ ਦਿੱਤੇ ਸੱਚੇ ਪਾਤਸ਼ਾਹ ਨੇ। ਇਹ ਪੂਰਨ ਗੁਰੂ ਦੀ ਵਡਿਆਈ ਹੈ।
ਕਿਵੇਂ ਬਖਸ਼ੇ? ਜਿਵੇਂ ਗਣਕਾ ਬਖਸ਼ ਦਿੱਤੀ, ਜਿਹੜੀ ਗੁਰੂ ਤੋਂ ਬੇਮੁਖ ਸੀ, ਵੀ ਵਿਚਾਰਾਂ ਵਿੱਚ ਲੱਗੀ ਹੋਈ ਸੀ। ਸਦਨਾ ਕਸਾਈ ਜਿਹੜਾ ਬੱਕਰੇ ਵੱਢਣ ਵਿੱਚ ਹੀ ਲੱਗਾ ਹੋਇਆ ਸੀ, ਮਰਿਆ ਹੋਇਆ ਸੀ, ਗੁਰੂ ਵੱਲੋਂ ਬੇਮੁਖ ਹੋਣ ਰੂਪ। ਇਸੇ ਤਰ੍ਹਾਂ ਹੀ ਜਿਹੜੇ ਅਜਾਮਲ ਪਾਪੀ ਵਰਗੇ ਵੇਸਵਾਗਾਮੀ ਬਣੇ ਹੋਏ ਸੀ, ਇਹ ਮਰੇ ਹੋਏ ਸੀ ਗੁਰੂ ਕੇ ਪਿਆਰਿਓ, ਇਹਨਾਂ ਵਿੱਚ ਪਰਮੇਸ਼ਰ ਦਾ ਗਿਆਨ ਰੂਪ ਸਵਾਸ ਪਾਉਣ ਰੂਪ ਇਹ ਸਤਿਗੁਰੂ ਨੇ ਜਿਉਂਦੇ ਕਰ ਦਿੱਤਾ ਮਰਿਆ ਹੋਇਆਂ ਨੂੰ।
ਵਿਚਰਤ ਆਨ ਮਿਲਾਇਆ।
ਤੇ ਜਿਹੜੀਆਂ ਜਿੰਦਾਂ ਵਿਛੜੀਆਂ ਸੀ ਵਾਹਿਗੁਰੂ ਪਰਮੇਸ਼ਰ ਵੱਲੋਂ ਔਗਣਾ ਕਰਕੇ ਉਹਨਾਂ ਰੂਹਾਂ ਨੂੰ ਆਪਣੇ ਵਿੱਚ ਮਿਲਾ ਲਿਆ, ਜਾਂ ਅਥਵਾ ਵਿਛਰਤ ਆਣ ਮਿਲਾਇਆ। ਜਿਹੜਾ ਜੀਵ ਵਿਛੜਿਆ ਸੀ ਕੁਕਰਮਾਂ ਕਰਕੇ ਟੇਢੀਆਂ ਜੂਨਾਂ 'ਚ ਭੌਂਦਾ ਫਿਰਦਾ ਸੀ, ਮਨੁੱਖਾ ਜਨਮ ਬਖਸ਼ ਕਰਕੇ ਸਿੱਖੀ ਬਖਸ਼ ਕੇ ਉਹਨਾਂ ਨੂੰ ਮਿਲਾ ਲਿਆ ਹੈ। ਜਿਵੇਂ ਭਾਈ ਸ਼ਮੀਰ ਨੂੰ ਸੋ ਬੇਅੰਤ ਜਨਮ ਸੁਪਨੇ ਵਿੱਚ ਭੁਗਤਾ ਕੇ ਮਿਲਾ ਲਿਆ ਆਪਣੇ ਨਾਲ। ਪੂਰੇ ਗੁਰ ਕੀ ਦੇਖ ਵਡਾਈ, ਇਹ ਆ ਪੂਰਨ ਗੁਰੂ ਦੇ ਲੱਛਣ। ਅੱਜ ਦੇ ਕਿਸੇ ਰਾਹ ਰੜੇ ਰਾਧਾ ਸਵਾਮੀ ਤੇ ਨੜੇ ਨਰਕ ਧਾਰੀ ਨੂੰ ਪੁੱਛ ਕੇ ਵੇਖੋ, ਵਿਛੜਿਆਂ ਨੂੰ ਧੱਕੀ ਮਿਲਾਉਣਾ, ਨਾਲ ਨੂੰ ਵਿਛੋੜੀ ਜਾਂਦੇ ਆਣ ਕੇ ਸਹਾਇਤਾ ਵੀ ਨਹੀਂ ਕਰਦੇ ਉਹਨਾਂ ਦੀ।
ਪਸ਼ੂ ਪ੍ਰੇਤ ਮੁਗਧ ਭੈ ਸਰੋਤੇ।
ਜਿਹੜੇ ਪਸ਼ੂਆਂ ਵਰਗੇ ਕਾਮੀ ਹੈ, ਕਈਆਂ ਮਨੁੱਖਾਂ ਦਾ ਹੀ ਪਸ਼ੂਆਂ ਵਰਗਾ ਸੁਭਾਅ ਹੈ। ਪਸ਼ੂ 'ਚ ਕੀ ਔਗਣ ਹੈ? ਪੂੰਛ ਮਾਰਨੀ, ਛੜਾ ਮਾਰਨੀਆਂ ਤੇ ਸਿੰਗ ਮਾਰਨੇ, ਢੁੱਡ ਮਾਰਨੀ, ਲੱਤਾਂ ਮਾਰੀ ਜਾਣੀਆਂ, ਇਹ ਔਗਣ ਹੈ। ਤੇ ਵਿਕਾਰਾਂ ਵਿੱਚ ਖਾਣ ਵਿੱਚ ਹਰ ਵੇਲੇ ਬੱਕਰੀ ਵਾਂਗੂ ਲੱਗੇ ਰਹਿਣਾ, ਇਹ ਔਗਣ ਹੈ ਪਸ਼ੂ ਦੇ ਵਿੱਚ। ਇਹੋ ਜਿਹੀ ਕਈਆਂ ਮਨੁੱਖਾਂ ਨੇ ਵੀ ਧਾਰਨ ਕਰ ਲਏ ਹੈ। ਪਸ਼ੂ ਵਰਗਾ ਸੁਭਾਅ ਹੈ, ਤਰਕਾ ਰੂਪੀ ਛੜਾ ਹੀ ਮਾਰੀ ਜਾਣੀਆਂ, ਹਰ ਵੇਲੇ ਤਰਕ ਹੀ ਤਰਕ ਮਾਰੀ ਜਾਣੀ, ਭਾਵੇਂ ਕਿੰਨਾ ਮਿੱਠਾ ਬੋਲੀ ਜਾਓ ਕਿਸੇ ਅੱਗੇ, ਉਹਨੂੰ ਕੌੜਾ ਹੀ ਅੱਗੋਂ ਬੋਲਣਾ। ਜਬ ਬੋਲੇ ਤਬ ਫੀਕੇ ਵਾਲੀ ਹਾਲਤ ਤੇ ਤਰਕਾ ਰੂਪੀ ਛੜਾ ਮਾਰਨੀਆਂ, ਇਹ ਡੰਗਰ ਦਾ ਸੁਭਾਅ ਹੈ। ਈਰਖਾ ਰੂਪੀ ਪੂਛ ਮਾਰੀ ਜਾਣੀ, ਮੱਥਾ ਟੇਕ ਦਿਓ, ਫਤਿਹ ਬੁਲਾ ਦਿਓ, ਜੱਫੀ ਚ ਲੈ ਲਵੋ, ਤਾਂ ਵੀ ਈਰਖਾ ਚ ਸੜੇ ਹੀ ਰਹਿਣਾ। ਇਹ ਵੀ ਪ੍ਰਭਤਾ ਇੰਨੀ ਕਿਉਂ ਹੋ ਗਈ, ਮੈਂ ਇੱਥੋਂ ਪਿੱਛੋਂ ਆਇਆ ਸੀ, ਪਿੱਛੋਂ ਜੰਮਿਆ ਸੀ, ਸਕੂਲ 'ਚ ਗਿਆ ਹੀ ਨਹੀਂ, ਲੋਕਾਂ ਵਿੱਚ ਕਿਉਂ ਸਤਿਕਾਰ ਹੋ ਗਿਆ, ਸੜੀ ਜਾਣਾ, ਪੇਸ਼ ਜਾਣੀ ਕੋਈ ਨਾ। ਤੇ ਈਰਖਾ ਰੂਪੀ ਪੂਛ ਮਾਰਨੀ, ਰਾਗ ਤੇ ਦਵੈਖ ਰੂਪੀ ਸਿੰਗ ਮਾਰਨੇ, ਕਿਸੇ ਨਾਲ ਬਿਨਾਂ ਕਾਰਨੋਂ ਮੋਹ ਤੇ ਕਿਸੇ ਨਾਲ ਬਿਨਾਂ ਕਾਰਨੋਂ ਵੈਰ ਬੰਨੀ ਰੱਖਣਾ, ਝਗੜਾ ਪਾਈ ਰੱਖਣਾ, ਇਹ ਪਸ਼ੂਆਂ ਵਾਲਾ ਜਿਨ੍ਹਾਂ ਦਾ ਸੁਭਾਅ ਸੀ, ਉਹਨਾਂ ਨੂੰ ਵੀ ਕਿਰਪਾਲਤਾ ਕਰਕੇ ਮੇਰੇ ਪਰਮੇਸ਼ਰ ਨੇ ਅਕਾਲ ਪੁਰਖ ਵਾਹਿਗੁਰੂ ਨੇ ਬਖਸ਼ ਲਿਆ। ਅਕਰਤ ਘੜਾਂ ਨੂੰ ਪਾਲਦਾ ਪ੍ਰਭੂ ਨਾਨਕ ਸਰਬ ਸਿੰਧ ਰੂਪ ਜੋ ਹੋਏ, ਇਹ ਪੂਰਨ ਗੁਰੂ ਦੀ ਵਡਿਆਈ ਹੈ। ਪਸ਼ੂ ਤੇ ਪ੍ਰੇਤਾਂ ਨੂੰ ਵੀ ਬਖਸ਼ ਲਿਆ।
ਪ੍ਰੇਤ।
ਪ੍ਰੇਤ ਕੌਣ ਆ? ਜਿਹੜੇ ਸ਼ਰਾਬ ਪੀਂਦੇ ਆ, ਉਹ ਪ੍ਰੇਤ ਬਣਦੇ ਆ। ਜਿਹੜੇ ਨਾਮ ਨਹੀਂ ਜਪਦੇ ਉਹ ਵੀ ਪ੍ਰੇਤ ਹੈ। ਗੁਰੂ ਕੀ ਬਾਣੀ ਦਾ ਫੈਸਲਾ ਹੈ, ਕਲ ਮੈਂ ਪ੍ਰੇਤ ਜਿਨੀ ਰਾਮ ਨਾ ਪਛਾਤਾ, ਸਤਜੁਗ ਪਰਮਹੰਸ ਵਿਚਾਰੀ, ਦੁਆਪਰ ਤ੍ਰੇਤਾ ਮਾਨਸ ਵਰਤਾ ਵਿਰਲੇ ਹਉ ਮੈਂ ਮਾਰੀ। ਜਿਹੜੇ ਨਾਮ ਨਹੀਂ ਜਪਦੇ ਉਹ ਵੀ ਗੁਰੂ ਕੇ ਪਿਆਰੇ ਚੋਰ ਤੇ ਪ੍ਰੇਤਾਂ ਦੀ ਤਰ੍ਹਾਂ ਹਨ। ਉਹਨਾਂ ਨੂੰ ਵੀ ਅੰਤ ਦੇ ਸਮੇਂ ਤੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਬਖਸ਼ਿੰਦ ਬਿਰਦ ਜਾਣ ਕੇ ਸਰਨ ਆਇਆਂ ਨੂੰ ਬਖਸ਼ ਲਿਆ। ਪ੍ਰੇਤ
ਮੁਗਧ ਭਏ ਸਰੋਤੇ।
ਤੇ ਜਿਹੜੇ ਮੁਗਧ ਮੂਰਖ ਸੀ ਉਹ ਸਰੋਤੇ ਬਣਾ ਦਿੱਤੇ ਸਤਿਗੁਰੂ ਨੇ ਕਿਰਪਾਲਤਾ ਕਰਕੇ। ਸੋ ਜਿਵੇਂ ਸੱਚਨ ਸੱਚ ਨੂੰ ਚੰਬੜੀ ਸੀਗੀ ਜੰਗਲ ਵਿੱਚ ਜਾਣ ਕਰਕੇ ਤੇ ਉਹਦੇ ਖੜਾਂ ਵੱਜ ਕੇ ਮੂਰਖ ਬਣ ਗਈ ਸੀ, ਬਸਮਝ ਬਣ ਗਈ ਸੀ। ਫੇਰ ਸੱਚਨ ਸੱਚ ਦੀ ਸੇਵਾ ਵੇਖ ਕੇ ਉਹਦੇ ਨਾਲ ਵਿਆਹ ਦਿੱਤੀ ਸੀ। ਇਸ ਤਰ੍ਹਾਂ ਬਸਮਝਾਂ ਨੂੰ ਨਿਹਾਲ ਕਰ ਦਿੱਤਾ।
ਹਰ ਨਾਮਾ ਮੁਖ ਗਾਇਆ।
ਹਰੀ ਪਰਮੇਸ਼ਰ ਦਾ ਨਾਮ ਮੁਖ ਤੋਂ ਗਾਉਣ ਵਾਲੇ ਬਣ ਕੇ ਗਾਉਂਦੇ ਹਨ।
ਪੂਰੇ ਗੁਰ ਕੀ ਦੇਖ ਵਡਾਈ।
ਇਹ ਆ ਖਾਲਸਾ ਜੀ ਪੂਰਨ ਗੁਰੂ ਦੀ ਵਡਿਆਈ, ਜਿਹਦੇ ਵਿੱਚ ਇਹ ਗੁਣ ਹੋਣ ਉਹਦੇ ਤੇ ਥੋੜਾ ਘਣਾ ਨਿਸ਼ਚਾ ਕਰ ਲਿਆ ਕਰੋ, ਪਰ ਇਹ ਗੁਣ ਕੇਵਲ ਗੁਰੂ ਗ੍ਰੰਥ ਸਾਹਿਬ ਵਿੱਚ ਹੀ ਹਨ, ਹੋਰ ਕਿਸੇ ਪਖੰਡੀ ਵਿੱਚ ਨਹੀਂ। ਜਿਹੜਾ ਬਹੁਤਾ ਉਰਾ ਪਰਾ ਕਰੇ ਉਹ ਤੱਤੀ ਲੋਹ ਤੇ ਤਾਂ ਉਹਨੇ ਕੀ ਬੈਠਣਾ, ਤੱਤਾ ਤੱਤਾ ਸਰੀਆ ਕਰਕੇ ਸੀਖ ਲੋਹੇ ਦੀ ਗਰਮ ਕਰਕੇ ਉਹਦੀ ਲੱਤ ਤੇ ਲਾ ਕੇ ਵੇਖ ਲਿਆ ਕਰੋ। ਜੇ ਤਾਂ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰੇ ਤੇ ਮਲਮ ਪੱਟੀ ਲਾ ਦਿੱਤੀ, ਤੇ ਚੀਕਾ ਮਾਰੇ ਤੇ ਬੰਨ ਕੇ ਚੁੱਟ ਸੁੱਟ ਦਿਆ ਕਰੋ। ਪੂਰਨ ਗੁਰੂ ਤੱਤੀ ਤਵੀ ਤੇ ਬੈਠ ਕੇ ਦੁਸ਼ਮਣਾਂ ਨੂੰ ਮਿੱਤਰ ਕਹਿੰਦੇ ਹਨ।
ਤਾ ਕੀ ਕੀਮਤ ਕਹਿਣ ਨਾ ਜਾਈ।
ਪੂਰਨ ਗੁਰੂ ਦੀ ਕੀਮਤ ਨਹੀਂ ਕਹੀ ਜਾਂਦੀ ਖਾਲਸਾ ਜੀ। ਦੇਹ ਧਾਰੀਆਂ ਦੀ ਕੀਮਤ ਆ ਗਿਆਰਾਂ ਲੱਖ ਰੁਪਈਆ। ਆ ਬੀਬੀ ਇੰਦਰਾ ਦੇ ਤੇ ਪਟੇਲ ਦੇ ਜਿਹੜੇ ਪੈਦਾ ਕੀਤੇ ਨਰਕ ਧਾਰੀਏ, ਹੁਣ ਤਾਂ ਭਾਵੇਂ ਤਰਲੇ ਮਿੰਨਤਾਂ ਕੱਢੀ ਜਾਂਦੇ, ਸਾਨੂੰ ਬਖਸ਼ ਲਓ। ਵੇਖੋ ਖਾਲਸੇ ਦੀ ਮਰਜ਼ੀ ਆ, ਬਖਸ਼ੇ ਨਾ ਬਖਸ਼ੇ, ਅਕਾਲ ਤਖਤ ਸਾਹਿਬ ਦੇ ਵਾਸਤੇ ਇਹ ਗੱਲ। ਬਹੁਤ ਤਰਲੇ ਕੱਢਣ ਲੱਗੇ ਹੋਏ ਆ। ਉਹਦਾ ਮੁੰਡਾ ਜਿਹੜਾ ਭੋਲਾ ਭੋਲਾ ਨੂੰ ਕਹਿੰਦੇ ਆ। ਸੋ ਖਾਲਸਾ ਜੀ ਬੀਬੀ ਇੰਦਰਾ ਦੀ ਤੱਕੜੀ ਵਿੱਚ ਬੈਠ ਕੇ ਗੁਰਬਚਨਾਂ ਤੇ ਕੰਤੋ ਦੇ ਘਰ ਵਾਲੀ ਕੁਲਵੰਤ ਕੌਰ ਉਹਦਾ ਨਾਮ ਸੀ, ਇਹ ਇੱਕ ਤੱਕੜੀ 'ਚ ਪਾਲੜੇ 'ਚ ਬੈਠੇ ਐ ਤੇ ਇੱਕ ਪਾਸੇ ਮਾਇਆ ਪਈ ਐ। ਉੱਤੇ ਹਿੰਦੀ ਦੇ ਅੱਖਰਾਂ 'ਚ ਲਿਖਿਆ, ਗੁਰਬਾਣੀ ਲਿਖੀ ਐ, ਆਪੇ ਕੰਡਾ ਤੋਲ ਤਰਾਜੀ ਆਪੇ ਤੋਲਣ ਹਾਰਾ। ਪੰਗ 'ਚ ਇਹ ਲਿਖੀ ਆ ਤੇ ਵਿੱਚ ਦੇਹ ਧਾਰੀ ਬੈਠਾ। ਕੀਮਤ ਕਿੰਨੀ ਪਈ ਦੋਹਾਂ ਦੀ? ਗਿਆਰਾਂ ਲੱਖ, ਸਾਢੇ ਪੰਜ ਪੰਜ ਲੱਖ ਰੁਪਈਆ ਕੀਮਤ ਪੈ ਗਈ। ਮਹਾਰਾਜ ਕਹਿੰਦੇ ਪੂਰੇ ਗੁਰ ਕੀ ਦੇਖ ਵਡਾਈ ਤਾਂ ਕੀ ਕੀਮਤ ਕਹਿ ਨਾ ਜਾਈ। ਤੇ ਜੇ ਗਿਆਰਾਂ ਲੱਖ ਦੇ ਆ ਦੋਵੇਂ ਪਤੀ ਸਤੀ ਆ ਤੇ ਫਿਰ ਤਾਂ ਕੀਮਤ ਵਿੱਚ ਆ ਕੇ ਪੂਰਨ ਗੁਰੂ ਕਿਵੇਂ ਹੋਏ? ਸਾਢੇ ਪੰਜ ਪੰਜ ਲੱਖ ਹੀ ਇੱਕ ਦੀ ਕੀਮਤ ਆਈ। ਨਾਰਦ ਨੇ ਗੋਪੀਆਂ ਨੂੰ ਪੁੱਛਿਆ, ਗੋਪੀਓ ਤੁਸੀਂ ਕ੍ਰਿਸ਼ਨ ਭਗਵਾਨ ਜੀ ਨੂੰ ਪ੍ਰਾਪਤ ਕਿਵੇਂ ਕੀਤਾ? ਕਹਿਣ ਲੱਗੀਆਂ ਨਾਰਦ ਪੁੰਨ ਕਰਕੇ। ਫਿਰ ਹੁਣ ਨਹੀਂ ਕੁਝ ਕਰਨਾ ਗਾ, ਨਹੀਂ ਲੋੜ। ਕਹਿੰਦੇ ਕਹਿਣ ਲੱਗੀਆਂ ਲੋੜ ਹੈ, ਫਿਰ ਹੁਣ ਕੋਈ ਦਾਨ ਕਰੋ। ਦੱਸ ਨਾਰਦ ਕੀ ਮੰਗਦਾ ਹੈ? ਨਾਰਦ ਕਹਿਣ ਲੱਗਾ ਕ੍ਰਿਸ਼ਨ ਭਗਵਾਨ ਹੀ ਦਾਨ ਕਰਦੇ ਹੋ। ਜਦੋਂ ਇਹ ਗੱਲ ਕਹੀ ਅਲਬੇਲੀਆਂ ਹੋਈਆਂ ਨੇ, ਕਹਿਣ ਲੱਗੇ ਤਥਾਸਤੂ ਦਾ ਭਾਵ ਹੈ ਦਾਨ ਦਿੱਤਾ। ਕ੍ਰਿਸ਼ਨ ਜੀ ਬਾਹਰੋਂ ਆਏ, ਕਹਿਣ ਲੱਗੇ, ਨਾਰਦ ਕਹਿਣ ਲੱਗਾ ਚਲੋ ਭਗਵਾਨ ਜੀ। ਕ੍ਰਿਸ਼ਨ ਜੀ ਕਹਿਣ ਲੱਗੇ ਕਿੱਥੇ ਚੱਲਣਾ? ਕਹਿਣ ਲੱਗੇ ਮੈਂ ਦਾਨ ਕਰਵਾ ਲਿਆ, ਮੇਰੇ ਆਸ਼ਰਮ ਤੇ ਚੱਲੋ। ਸੱਤ ਭਾਮਾਂ ਨੂੰ ਤੇ ਰੁਕਮਣੀ ਨੂੰ ਪੁੱਛਿਆ, ਰੁਕਮਈਏ ਦੀ ਭੈਣ ਨੂੰ। ਕਹਿਣ ਲੱਗੀਆਂ ਹਾਂ ਜੀ ਅਸੀਂ ਕਹਿ ਬੈਠੀਆਂ। ਕਹਿੰਦੇ ਚੰਗਾ, ਤੁਰ ਪਏ ਭਗਵਾਨ। ਲੱਗੀਆਂ ਵਰਲਾਪ ਕਰਨ, ਨਾਰਦ ਬੜਾ ਪਾਪ ਕੀਤਾ, ਤੂੰ ਛਲੀਆ ਨਿਕਲਿਆ, ਪਤਾ ਨਹੀਂ ਗਾ ਤਾਂ ਕਦੋਂ ਮਿਲਣਗੇ ਕ੍ਰਿਸ਼ਨ ਜੀ, ਹੁਣੇ ਸਾਡੇ ਕੋਲ ਖੋਹ ਕੇ ਲੈ ਚੱਲੇ, ਵਿਛੋੜਾ ਪਾ ਦਿੱਤਾ। ਨਾਰਦ ਕਹਿਣ ਲੱਗਾ ਇੱਕ ਮੈਂ ਢੰਗ ਦੱਸਦਾ, ਇਹ ਤੁਹਾਡੇ ਕੋਲੇ ਰਹਿ ਸਕਦੇ ਭਗਵਾਨ ਜੀ। ਕਹਿਣ ਲੱਗੀਆਂ ਦੱਸੋ।
ਨਾਰਦ ਕਹਿਣ ਲੱਗਾ ਕਿ ਭਗਵਾਨ ਦੇ ਬਰਾਬਰ ਮਾਇਆ ਤੋਲ ਦਿਓ, ਜੇ ਤਾਂ ਭਗਵਾਨ ਜੀ ਮਾਇਆ ਨਾਲ ਤੁਲ ਗਏ ਤੇ ਫੇਰ ਕ੍ਰਿਸ਼ਨ ਜੀ ਨੂੰ ਤੁਸੀਂ ਰੱਖ ਲਿਓ ਤੇ ਮਾਇਆ ਮੈਂ ਲੈ ਜਾਵਾਂਗਾ, ਤੇ ਜੇ ਮਾਇਆ ਨਾਲ ਨਾ ਤੁਲੇ ਤੇ ਫੇਰ ਮੈਂ ਜ਼ਰੂਰ ਲਿਜਾਵਾਂਗਾ। ਖਾਲਸਾ ਜੀ ਸੋਲਾਂ ਹਜ਼ਾਰ ਤੇ ਤਿੰਨ ਸੌ ਸੱਠ ਸੀ, ਅੱਠ ਵੀ ਆਉਂਦਾ ਸੱਠ ਵੀ ਕਈ ਕਹਿੰਦੇ, ਪਰ ਅੱਠ ਹੀ ਗਿਣ ਲਓ। ਸੋਲਾਂ ਹਜ਼ਾਰ ਤਿੰਨ ਸੌ ਅੱਠ ਗੋਪੀਆਂ ਸੀ ਭਗਵਾਨ ਜੀ ਦੀਆਂ, ਤਿੰਨ ਸੌ ਅੱਠ ਵਿਆਹੀਆਂ ਸੀ, ਸੋਲਾਂ ਤੇ ਉਸੇ ਤਰ੍ਹਾਂ ਸੋਲਾਂ ਹਜ਼ਾਰ ਤੇ ਉਸੇ ਤਰ੍ਹਾਂ ਕਿਰਪਾ ਕੀਤੀ ਸੀ। ਸਾਰੀਆਂ ਨੇ ਗਹਿਣਾ ਗੱਟਾ ਲਾ ਕੇ ਇੱਕ ਤੱਕੜੀ ਦੇ ਪਾਲੜੇ 'ਚ ਪਾ ਦਿੱਤੇ, ਤੇ ਖਾਲਸਾ ਜੀ ਤਾਂ ਵੀ ਭਗਵਾਨ ਦਾ ਪਾਲੜਾ ਨਹੀਂ ਸੀ ਪਾਲੜਾ ਨਹੀਂ ਸੀ ਉਠਾ ਸਕਦੀ ਮਾਇਆ, ਕਿਉਂਕਿ ਭਗਵਾਨ ਦੇ ਬਰਾਬਰ ਝੂਠੀ ਮਾਇਆ ਕਿਵੇਂ ਤੁਰ ਸਕਦੀ ਹੈ? ਤੇ ਜੇ ਕ੍ਰਿਸ਼ਨ ਭਗਵਾਨ ਜੀ ਦੇ ਬਰਾਬਰ ਮਾਇਆ ਨਹੀਂ ਤੁਰ ਸਕਦੀ, ਜਿਹਨੂੰ ਸਤਾਰਾਂ ਵੇਰਾ ਜਰਾ ਸਿੰਘ ਨੇ ਤੇ ਇੱਕੀ ਵੇਰਾ ਖੜਕ ਸਿੰਘ ਨੇ ਜੰਗ ਵਿੱਚੋਂ ਭਜਾਇਆ, ਤੇ ਪੂਰਨ ਗੁਰੂ ਤਾਂ ਕਿਸੇ ਵੀ ਜੰਗ ਵਿੱਚੋਂ ਕੰਡ ਵਿਖਾ ਕੇ ਨਹੀਂ ਭੱਜੇ, ਉਸ ਪੂਰਨ ਗੁਰੂ ਦੀ ਕੋਈ ਕੀਮਤ ਕਿਵੇਂ ਪਾ ਸਕੇਗਾ? ਭਾਵੇਂ ਕ੍ਰਿਸ਼ਨ ਭਗਵਾਨ ਜੀ ਛਪੰਜਾ ਕਰੋੜ ਕੋਲ ਮੰਨੀ ਹੈ, ਪੱਚੀ ਹਜ਼ਾਰ ਮਾਸਟਰ ਇਹਦੀ ਕੋਲ ਨੂੰ ਪੜ੍ਹਾਉਣ ਵਾਲਾ ਗ੍ਰੰਥ ਸਾਹਿਬ ਵਿੱਚ ਲਿਖਿਆ, ਪਰ ਇਸ ਪਾਸੇ ਨਾ ਪਈਏ। ਪੂਰਨ ਗੁਰੂ ਨੂੰ ਕਿਸੇ ਨੇ ਕੀ ਤੋਲਣਾ ਤੇ ਕੀਮਤ ਪਾ ਸਕਣੀ ਹੈ? ਅਵਤਾਰਾਂ ਦੀ ਕੀਮਤ ਨਹੀਂ ਪਾ ਸਕੀ ਤੇ ਅਵਤਾਰ ਨਾ ਜਾਣੇ ਅੰਤ, ਪਰਮੇਸ਼ਰ ਪਾਰ ਬ੍ਰਹਮ ਬੇਅੰਤ ਹੈ, ਤੇ ਜੇ ਅਵਤਾਰ ਦੀ ਕੀਮਤ ਨਹੀਂ, ਗੁਰੂ ਦੀ ਕੀਮਤ ਕਿਵੇਂ ਕੋਈ ਪਾ ਸਕੇਗਾ? ਅਧੂਰੇ ਵੀ ਗੁਰੂਆਂ ਦੀ ਜ਼ਰੂਰ ਕੀਮਤ ਪੈ ਜਾਂਦੀ ਹੈ, ਨਰਕ ਧਾਰੀਆਂ ਦੀ ਤੇ ਹੋਰਨਾਂ ਦੀ, ਪੂਰਨ ਗੁਰੂ ਦੀ ਕੀਮਤ ਨਹੀਂ ਕਹੀ ਜਾ ਸਕਦੀ ਰਸਨਾ ਦੇ ਨਾਲ।
ਰਹਾਉ।
ਵਿਸਰਾਮ ਦੇ ਕੇ ਫਰਮਾਉਂਦੇ ਹਨ ਸਤਿਗੁਰੂ ਜੀ
ਦੂਖ ਸੋਗ ਕਾ ਢਾਹਿਓ ਡੇਰਾ।
ਜੀ ਪੂਰਨ ਗੁਰੂ ਦੀ ਹੋਰ ਕੀ ਵਡਿਆਈ ਹੈ? ਮਹਾਰਾਜ ਕਹਿੰਦੇ ਜੰਮਣ ਮਰਨ ਦਾ ਦੁੱਖ ਤੇ ਸੋਗ ਝੋਰਾ, ਝੋਰਾ ਲੱਗੇ ਰਹਿਣਾ, ਮੈਨੂੰ ਕੋਈ ਫੜ ਕੇ ਨਾ ਲੈ ਜੇ, ਮੈਨੂੰ ਕੋਈ ਮਾਰ ਨਾ ਦੇਵੇ, ਮੇਰੇ ਤੇ ਟੈਕਸ ਨਾ ਲੱਗ ਜਾਵੇ, ਮੇਰੇ ਹੱਥ ਕੜੀ ਨਾ ਲੱਗ ਜਾਵੇ, ਕੰਬੀ ਜਾਣਾ ਟੋਪੀ ਵਾਲਿਆਂ ਨੂੰ ਵੇਖ ਕੇ। ਇਹਦਾ ਡੇਰਾ ਕਿਹੜਾ? ਅਗਿਆਨ। ਜੇ ਗਿਆਨ ਹੋ ਜਾਵੇ ਵੀ ਮਰਨ ਲਿਖਾਏ ਮੰਡਲ ਮੈਂ ਆਏ, ਮਾਤ ਲੋਕ ਵਿੱਚੋਂ ਮਰਨਾ ਲਿਖਾ ਕੇ ਮਾਤ ਲੋਕ, ਪਰਲੋਕ ਵਿੱਚੋਂ ਮਰਨਾ ਲਿਖਾ ਕੇ ਮਾਤ ਲੋਕ ਵਿੱਚ ਆਏ ਹੈ, ਇਹ ਗਿਆਨ ਦੀ ਪ੍ਰਾਪਤੀ ਹੋ ਜਾਵੇ ਕਿ ਚਲੇ ਜਾਣਾ ਜੋ ਉਪਜਿਓ ਸੋ ਬਿਨਸ ਹੈ, ਜ਼ਰੂਰ ਜਾਣਾ ਹੈ, ਨਿਸ਼ਚਾ ਪਰਪੱਕਤਾ ਸਹਿਤ ਹੋ ਜਾਵੇ। ਸੋ ਖਾਲਸਾ ਜੀ ਫੇਰ ਨਾ ਤਾਂ ਝੋਰਾ ਤੇ ਨਾ ਜੰਮਣ ਮਰਨ ਦਾ ਦੁੱਖ, ਇਹਦਾ ਡੇਰਾ ਗਿਆਨ ਕੱਢ ਦਿੱਤਾ ਹਿਰਦੇ ਵਿੱਚੋਂ। ਗੁਰੂ ਸਾਹਿਬ ਨੇ ਗਿਆਨ ਰੂਪੀ ਦੀਵਾ ਜਗਾ ਕੇ ਸਤਿਗੁਰ ਸ਼ਬਦ ਉਜਾਰੋ ਦੀਪਾ, ਬਿਨਸ ਅੰਧਕਾਰ ਤੇ ਮੰਦਰ ਰਤਨ ਕੋਠੜੀ ਖੁੱਲੀ ਅਨੂਪਾ ਬਖਸ਼ਿਸ਼ ਹੋ ਗਈ। ਪੂਰਨ ਗੁਰੂ ਦੀ ਵਡਿਆਈ ਹੈ ਇਹ।
ਆਨੰਦ ਮੰਗਲ ਬਿਸਰਾਮਾ।
ਜੋ ਆਨੰਦ ਸਰੂਪ ਹੈ ਪਰਮੇਸ਼ਰ ਮੰਗਲ ਖੁਸ਼ੀਆਂ ਦੇ ਦੇਣ ਵਾਲਾ, ਉਹਦੇ ਵਿੱਚ ਬਸਰਾਮਾ ਟਿਕਾਅ ਆ ਗਿਆ ਹੈ, ਉਸ ਵਿੱਚ ਮਨ ਦੀ ਅਵਸਥਾ ਟਿਕ ਗਈ।
ਮਨ ਬਾਂਛਤ।